ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਟੌਪ ਕਲਾਸ ਨੇ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਵਧੀਆ, ਕਿਰਪਾ ਵਾ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਂ ਜਮੇਰ ਕੋਠੇ ਖਿਉਣ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਛੰਨਾ ਆ ਗਿਆ, ਸ਼ਹਿਰ ਭਦੌੜ ਆ ਗਿਆ।
ਹੂੰ ਠੀਕ ਆ ਬਾਈ। ਹੂੰ ਨੇੜੇ ਪਿੰਡ ਆਪਾਂ ਨੂੰ। ਓਕੇ ਬਾਈ, ਮੋਬਾਈਲ ਨੰਬਰ ਬੋਲ।
ਚੁਰਾਸੀ ਦੋ ਸੌ ਛਿਹੱਤਰ ਸਾਢੇ ਤਿੰਨ ਸੌ ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠ ਦੇਖਦੇ ਆ, ਕਿੰਨੀ ਕੁ ਉਮਰ ਆ?
ਇਹ ਪਹਿਲੇ ਨੰਬਰ ਤੇ ਖੀਰੀ ਵੱਛੀ ਹੈ, ਤਾਰਾਂ ਦੇ ਮੁੱਲ ਕਾਬਲਾ ਜਮਨ ਟੀਕੇ ਦੇ।
ਖੀਰੀ ਵੱਛੀ ਆ,
ਜਿਹੜੀ ਗੱਲ ਕਹੀ ਤੀ ਕੋਈ ਭਾਵੇਂ ਫੋਨ ਤੇ ਮੰਗਾ ਲਿਆ, ਆਪਾਂ ਗਲਤ ਗੱਲ ਨਹੀਂ ਕਹਿੰਦੇ।
ਸਹੀ ਹੈ। ਠੀਕ ਹੈ ਬਾਈ।
ਔਰ ਇਹ ਪਲੀ ਵੀ ਬੈੜ ਆ, ਪੂਰੀ ਤਿਆਰੀ ਚ ਆ ਬੈੜ, ਕੋਈ ਐ ਨੀ ਵੀ ਉਹ
ਹੂੰ ਠੀਕ ਆ ਬਾਈ। ਦੰਦੋਂ ਬਾਈ ਕਹਿੰਦਾ ਖੀਰੀ ਆ ਹਨਾ, ਘਰ ਤੱਕ ਦੀ ਗਾਰੰਟੀ ਹੋ।
ਦੰਦੋਂ ਖੀਰੀ ਆ, ਹਾਂ ਪੂਰੀ ਟੀਕੇ ਦੇ ਕਾਬਲ। ਇੱਕ ਵਾਰੀ ਤਾਰਾਂ ਦੇ ਕੇ ਹਟੇ, ਡੇਢ ਲੱਖ ਦੀ ਵੱਛੀ ਬਣੂਗੀ।
ਫੇਸ ਦੀ ਬਿਊਟੀ ਚੰਗੀ ਆ, ਕੱਦ ਫੁੱਲ, ਬਰੀਡ ਫੁੱਲ, ਪੁੜਾ ਪੁੜਾ ਕਰਮਾਈ ਦਾ ਬਹੁਤ ਚੰਗਾ। ਝੋਲੀ ਕਿਵੇਂ ਆ? ਲੈ ਚਾਰ ਥਣ, ਕੱਲਾ ਕੱਲਾ ਥਣ, ਫੁੱਲ ਬਰੀਡ।
ਝੋਲੀ ਚਲੀ ਥਣ ਕੋਈ ਫੋਟ ਨਹੀਂ, ਚਾਰ ਥਣ ਕੋਈ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਜਿਹੜੀ ਗੱਲ ਕਹੀ ਤੀ ਉਹਦੇ ਚ ਇੱਕ ਪਰਸੈਂਟ ਆਪਾਂ ਗਲਤ ਹੈ।
ਠੀਕ ਆ। ਪਲੀ ਵੀ ਵਾਹਲੀ ਆ ਕਰਮ ਵਾਲੀ ਹਨਾ, ਜਾਣ ਸਾਰ ਕਰਮ ਵਾਲੀ ਨੇ ਸੀਮਣ ਲੈਣਾ, ਕੋਈ ਲਿੱਸੀ ਨਹੀਂ ਲਾਵੀ ਨਹੀਂ ਬਾਈ, ਕੋਈ ਸੇਵਾ ਨਹੀਂ ਭਾਲਦੀ, ਕੋਈ ਸੰਭਾਲ ਦੀ ਲੋੜ ਨਹੀਂ, ਕੋਈ ਸਮਾਂ ਨਹੀਂ ਖਰਾਬ ਨਹੀਂ ਬਾਈ।
ਪਲੀ ਪਲੀ ਨਾ ਨਾ ਜਮਾ ਕੋਈ।
ਬਾਕੀ ਸਮਾਂ ਵੀ ਜਮਾ ਸਹੀ ਆ ਹੁਣ ਸੀਮਣ ਲਵਾਉਣ ਦਾ।
ਬਾਕੀ ਕੱਦ ਵੀ ਜਮਾ ਆ ਪਈਆ ਕਿ ਨਾ ਬਾਹਰ ਡੇਢ ਲੱਖ ਰੁਪਏ ਦੀ ਬਣੂ, ਜਾਣ ਸਾ ਟੀਕਾ ਭਾਲੂ।
ਹਾਂ ਬਸ ਆ ਗਿਆਰ੍ਹਵੇਂ ਬਾਰ੍ਹਵੇਂ ਮਹੀਨੇ ਚ ਸੀਮਣ ਲੱਗ ਜੇ ਮੂਹਰੇ, ਬਹੁਤ ਚੰਗੀ ਰੁੱਤ ਚ ਕਰਮ ਵਾਲੀ ਨੇ ਸੂਣਾ।
ਬਾਕੀ ਕਾਲਰ ਕੁੱਲਰ ਵੱਛੀ ਦਾ ਬੜਾ ਚੰਗਾ ਹੈਗਾ।
ਕਿਆ ਬਾਤ ਆ, ਫੁੱਲ ਬਰੀਡ, ਫੁੱਲ ਕੱਦ, ਪੂਰੀ ਪਲੀ ਵੀ, ਚਾਰ ਥਣ, ਦੰਦੋਂ ਖੀਰੀ ਕਹਿੰਦੇ ਬਾਈ।
ਹੂੰ ਹੂੰ
ਕਿਆ ਬਾਤ, ਕੁਆਲਿਟੀ ਚੈੱਕ ਕਰੋ, ਫੇਸ ਦਿਖਾ ਦੇ ਕਰਮ ਵਾਲੀ ਦਾ। ਲੈ ਬਿਊਟੀ ਦੇਖੋ, ਇੱਕ ਨੰਬਰ ਬਿਊਟੀ ਆ ਬਾਈ। ਮੁੱਲ ਕੀ ਹੈ ਜਾਇਜ਼?
ਮੁੱਲ ਫੋਨ ਤੇ ਕਰਾਂਗੇ, ਜਾਇਜ਼ ਕਰਾਂਗੇ ਤੇ ਮੋੜਦੇ ਨਹੀਂ ਪਹਿਲੇ ਫੋਨ ਵਾਲੇ।
ਓਕੇ ਬਾਈ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰ।
ਹਾਂ ਭਾਵੇਂ ਕੋਈ ਅਗਲਾ ਫੋਨ ਤੇ ਮੰਗਾ ਲੇ।
ਓਕੇ, ਜਮਾ ਜਾਇਜ਼ ਮੁੱਲ ਹੋਊ ਬਾਈ ਕਹਿੰਦਾ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ।
ਹੂੰ ਆਪਾਂ ਨਹੀਂ ਜਿਹੜੀ ਗੱਲ ਕਹਿਤੀ ਉਹੀ ਹੋ।
ਮੁੱਲ ਖੈਰ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ, ਲੈਣ ਦੇਣ ਜਿਹੜੇ ਮੁੱਲ।
ਉਹਦੇ ਪਹਿਲੇ ਪਹਿਲੇ ਗਾਹਕ ਹੀ ਲੈ ਗਏ, ਆਪਾਂ ਗਲਤ ਫੋਨ ਹੀ ਨਹੀਂ ਕਰਦੇ, ਮੁੱਲ ਹੀ ਨਹੀਂ ਕਰਦੇ ਗਲਤ।
ਠੀਕ ਆ ਬਾਈ। ਬਾਕੀ ਬਿਊਟੀ ਦਿਖਾਉਂਦਾ, ਚਾਰੂ ਫੁੱਲ ਆ ਹਨਾ।
ਪੂਰੀਆਂ ਚਾਰੂ
ਕਿਆ ਬਾਤ ਆ ਬਾਈ, ਬਿਊਟੀ ਚੈੱਕ ਕਰੋ। ਲੈ ਫੇਸ ਦਿਖਾਉਂਦੇ ਆ ਕਰਮਾਈ ਦਾ, ਫੇਸ ਦੀ ਬਿਊਟੀ ਦੇਖੋ, ਕਿਆ ਬਾਤ।
ਪੂਰੀਆਂ ਸਮਝਾਂ ਵਸੀਆਂ, ਐ ਕਾਲਰ ਕੁੱਲਰ ਐ ਪਿਆ ਕਰਾਂ ਦੇ
ਹਾਂ ਕੋਈ ਲਿੱਸੀ ਲਾਮੀ ਨਹੀਂ ਹੈਗੀ ਕਰਮਾਂ ਵਾਲੀ ਦਾ। ਕਿਆ ਬਾਤ। ਅੱਗੇ ਆ ਗਈ ਦੋ ਨੰਬਰ ਤੇ,
ਪੂਰੀਆਂ ਜਵਾਨੀ ਚ ਵੜ। ਇਹ ਦੋ ਨੰਬਰ ਆਪਣੀ ਆਹ ਇਹ ਬੱਚੀ ਦੋ ਦੰਦ ਆ ਇਹਦੇ, ਮਤਲਬ ਦੋ ਸਿੱਟ ਗਈ, ਹਾਂ ਦੋਂਦੀ ਆ।
ਦੋ ਦੰਦ। ਠੀਕ ਹੈ ਬਾਈ, ਓਕੇ।
ਟੀਕੇ ਤਾਰਾਂ ਦੇ ਹੱਟੀ ਕਾਬਲਾ ਟੀਕੇ ਦੇ ਪੂਰੀ ਇਹ ਵੀ।
ਜਮਾ ਕਾਬਲਾ। ਝੋਲੀ ਕਿਵੇਂ ਆ?
ਹਾਂ ਝੋਲੀ ਝੋਲੀ ਚਾਰ ਥਾਣੀ ਆ ਪੂਰੇ ਸਿਰਾ ਬੱਸੀ
ਹੂੰ ਖੋਲੀ ਮਾੜੀ ਤੋਰੀ। ਬਰੀਡ ਇੱਕ ਨੰਬਰ ਆ, ਪਲੀ ਵੀ ਚੰਗੀ ਆ, ਕੱਦ ਫੁੱਲ ਆ, ਤਾਰਾਂ ਬਾਈ ਕਹਿੰਦਾ ਦੇ ਹਟੀ, ਸੀਵਣ ਦੇ ਤਕਰੀਬਨ ਕਾਬਲ ਆ।
ਪੂਰੇ ਤਿਆਰ ਆ ਜੀ। ਹਾਂ ਪਤਾ ਨਹੀਂ ਹੁਣ ਹਾਂ
ਹੂੰ ਠੀਕ ਆ। ਜਾਣ ਸਰ ਸੀਮਣ ਕਰਮ ਵਾਲੀ ਨੇ ਲੈ ਲੈਣਾ ਗਾ। ਬਿਊਟੀ ਦੇਖੋ ਕਰਮ ਵਾਲੀ ਦੀ।
ਪਲ ਗਿਆ ਮੈਂ ਵਹਿਣਾ ਐ ਨਹੀਂ ਅਗਲਾ ਕਾਸੇ ਦੀ ਲੋੜ ਵੀ ਫੀਡ ਪਾਉਣੀ ਪਊ, ਲਿਆ ਕੇ ਖਰਚ ਕਰਨਾ ਪਊ ਇਹਨਾਂ ਤੇ।
ਹੂੰ ਹੂੰ ਪਲੀ ਵੀ ਚੰਗੀ ਆ ਨਾ, ਜਾਣ ਵਾਲੀ ਹੈਗੀ, ਕੋਈ ਲਿੱਸੀ ਲਾਮੀ ਨਹੀਂ ਹੈਗੀ।
ਹੂੰ
ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ, ਪੁੜਾ ਪੁੜਾ ਬਹੁਤ ਚੰਗਾ।
ਐ ਨੀ ਵੀ ਛੇ ਮਹੀਨੇ ਅਗਲਾ ਫੀਡ ਪਾ ਕੇ ਪਾਈ ਜੋ।
ਹੂੰ ਸਹੀ ਗੱਲ ਆ ਬਾਈ।
ਮੁੱਲ ਇਹਦਾ ਹੀ ਫੋਨ ਤੇ ਹੋ ਜੂ ਨਾ।
ਮੁੱਲ ਫੋਨ ਤੇ ਜਾਏ ਕਰਾਂਗੇ ਨਾ ਫੋਨ ਤੇ ਜੋੜਾ ਤਿੰਨੇ ਲੈਣੀਆਂ ਤਾਂ ਵੀ ਆਪਾਂ ਦੇ ਦਾਂਗੇ ਉਹ ਹਿਸਾਬ, ਕੱਲੀ ਕੱਲੀ ਲੈਣੀ ਤਾਂ ਵੀ
ਹੂੰ ਠੀਕ ਆ। ਮੁੱਲ ਬਾਈ ਮੁੱਲ ਬਾਈ ਕਹਿੰਦਾ ਕੱਲੀ ਕੱਲੀ ਖਰੀਦੋਗੇ ਤਾਂ
ਫੋਨ ਤੇ ਮੰਗਾ ਲੈ, ਜਿਹੜੀ ਗੱਲ ਕਹਾਂਗੇ ਗਰੰਟੀ ਹੋ ਉਸ।
ਤਾਂ ਵੀ ਜਾਇਜ਼ ਹੋਊਗਾ ਮੁੱਲ, ਜੇ ਇਕੱਠੀਆਂ ਖਰੀਦ ਲਓਗੇ ਤਾਂ ਵੀ ਮੁੱਲ ਜਾਇਜ਼ ਹੀ ਹੋਣਾਗਾ। ਮੁੱਲ ਜਾਇਜ਼ ਹੀ ਹੋਣਾ, ਇਕੱਠੀ ਖਰੀਦ ਲਓ, ਇੱਕ ਖਰੀਦ ਲਓ, ਹਨਾ ਬਾਈ। ਖਿੱਚ ਕੇ ਮੁੱਲ ਰੱਖਾਂਗੇ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਰੱਖਦੇ।
ਹੂੰ
ਬੱਚਾ ਇਹ ਵੀ ਚੰਗਾ ਗਾ। ਅੱਗੇ ਆ ਗਈ ਤਿੰਨ ਨੰਬਰ ਟੌਪ ਬਰੀਡ।
ਇਹ ਵੀ ਖੀਰੀ ਹੈ, ਪੂਰਾ ਸਿਰਾ ਵੱਛੀ ਹੈ ਇਹ।
ਮੈਂ ਕਹਿੰਦਾ ਕਿਆ ਬਾਤਾਂ ਹਨਾ, ਚੀਜ਼ ਆ ਇੱਕ ਬਰੀਕੀ ਚ ਬਾਹਲੀ ਆ ਯਾਰ।
ਹਾਂ, ਡੇਢ ਦੋ ਲੱਖ ਰੁਪਏ ਦੀ ਵੱਛੀ ਬਣੂ। ਹਾਂ, ਚੀਜ਼ ਆ ਨਗੀਨਾ, ਅਮਰੀਕੀ ਚ ਵਾਲੀ ਹੈ ਪਈ ਆ।
ਹਾਂ, ਉੱਤੋਂ ਪੱਧਰ ਪ੍ਰਿੰਟ ਪ੍ਰਿੰਟ ਕਰਮਾਈ ਦਾ ਬਾਹਲਾ ਚੰਗਾ, ਕੁਆਲਿਟੀ ਚੰਗੀ ਆ।
ਦੇ ਪਲੀਆਂ ਵੰਗਾਂ ਨਹੀਂ ਢਾਬਦੀਆਂ ਵੀ ਤੁਰੇ ਨਹੀਂ ਜਾਣ।
ਸਹੀ ਗੱਲ ਆ। ਹੂੰ ਸਹੀ ਆ। ਤਾਂ ਹੁਣ ਤਾਜੀ ਜੀ ਨਵਾਈ ਕਰਕੇ ਐਂ ਜੇ ਲੱਗਦੀ ਆ, ਜਦੋਂ ਲੋਈ ਲਾਈ ਸੁੱਕ ਗਈ ਦੇਖੀ ਤੂੰ ਹਨਾ।
ਹਾਂ ਹਾਂ ਹਾਂ, ਬੜੀ ਚੰਗਾ ਕਲਰ ਹੈ,
ਹੂੰ ਝੋਲੀ ਕਿਵੇਂ ਚਾਰ ਥਾਂ ਹਨਾ, ਖੋਲੀ ਮੜੀ ਤੋਰੀ ਬਾਈ।
ਚਾਰ ਥਾਣੀ ਹੈ।
ਸੀਮਨ ਇਹ ਵੀ ਤਕਰੀਬਨ ਦੋ ਮਹੀਨੇ ਤਾਈਂ ਆਰਾਮ ਨਾਲ ਲੈ ਲੂ ਹਨਾ।
ਹਾਂ ਹਾਂ, ਬੱਚੇ ਤਿੰਨੇ ਬੱਸਾਂ ਪਲੀਆਂ ਵਾ ਪੂਰੀਆਂ, ਨਹੀਂ ਕੋਈ
ਇੱਕ ਅੱਧਾ ਹੂੰ ਇੱਕ ਗੱਟਾ ਡੇਢ ਗੱਟਾ ਖਾ ਕੇ ਕਰਮ ਵਾਲੀ ਨੇ ਤਿਆਰ ਹੋ ਜਾਣਾ ਬੱਚੀ ਨੇ।
ਜਾਨ ਚਾਵੇ,
ਪਲੀ ਵੀ ਚੰਗੀ ਆ, ਕੱਦ ਵਾਲੀ ਆ, ਪ੍ਰਿੰਟ ਵਾਲੀ ਆ, ਯਾਤ ਵਾਲੀ ਆ, ਬਰੀਡ ਫੁੱਲ ਆ।
ਬਰੀਡ ਬਾਹਲੀ ਚੰਗੀ ਬਰੀਡ ਹੈ,
ਕਿਆ ਬਾਤ ਆ ਬਈ। ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ।
ਜਾਨ ਆ ਟੱਪਦੀਆਂ ਨਹੀਂ ਥੋੜ੍ਹਾ ਵੀ।
ਸਹੀ ਗੱਲ ਆ। ਚੀਜ਼ ਆ ਬਰੀਕੀ ਚ ਦੇਖ ਬੱਚਾ ਕਿ ਨਹੀਂ, ਖੜਨੀ ਖੁੜਨੀ ਚੈੱਕ।
ਹੂੰ ਘਰੇ ਖੜਾ ਸੋਹਣਾ ਲੱਗੂ ਵੀ ਠੀਕ ਹੈ, ਅਗਲਾ ਨਗੀਨਾ।
ਸਹੀ ਗੱਲ ਆ, ਹੈਗੀ ਆ ਚੀਜ਼ ਕਿ ਨਹੀਂ।
ਹੂੰ ਹੂੰ
ਜਮਾ ਖਿੱਚ ਕੇ ਮੁੱਲ ਹੋਊਗਾ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ, ਜਮਾ ਜਾਇਜ਼ ਮੁੱਲ ਨਾਲ।
ਤਿੰਨੇ ਬੱਸੀਆਂ ਪਲੀਆਂ ਹੋਈਆਂ ਨਹੀਂ, ਅਗਲਾ ਆਖੂਗਾ ਵੀ ਜਦ ਇਹਨੂੰ ਆਪਾਂ ਦੋ ਫੀਲਡੀਆਂ ਚਾਰ ਕੇ ਫੇਰ ਮਤਲਬ ਉਹ
ਸਹੀ ਆ। ਹੂੰ ਸਹੀ ਗੱਲ ਆ।
ਪੂਰੀਆਂ ਜਾਨ ਚ
ਹਾਂ ਤਿੰਨੇ
ਬਾਪੀ ਆਪਣੇ ਮੁੱਲ ਸਭ ਨੂੰ ਜਾਇਜ਼ ਹੋਣਗੇ, ਆਪਾਂ ਤਾਂ ਐ ਨਹੀਂ ਅਗਲਾ ਭਾਵੇਂ ਫੋਨ ਤੇ ਮੰਗਾ ਲੇ, ਜਿਹੜੀ ਗੱਲ ਕਹਾਂਗੇ ਉਹੀ ਹੋਊ।
ਹੂੰ ਠੀਕ ਆ ਬਾਈ। ਹੂੰ
ਆ ਬਹਿਣਾ ਅੱਗੇ ਕਿਸੇ ਨੇ ਹੱਥਾਂ ਨੂੰ ਹੱਥ ਨਹੀਂ ਲਾਇਆ, ਦੋਨੇ ਜਰਸੀਆਂ ਬਹਿਣਾ ਉਹ ਲੈ ਕੇ ਦੂਰ ਦੇ ਬੰਦੇ।
ਓਕੇ ਠੀਕ ਆ ਬਾਈ। ਮੁੱਲ ਬਾਈ ਦੇ ਖਿੱਚ ਕੇ ਹੁੰਦੇ, ਲੈਣ ਦੇਣ ਵਾਲੇ ਮੁੱਲ ਹੁੰਦੇ ਆ। ਇੱਕ ਵਾਰੀ ਬਾਈ ਕਹਿੰਦਾ ਫੋਨ ਲਾ ਲਿਓ, ਵਹਿੜਾਂ ਦੇ ਕੇ ਤੋਰਾਂਗੇ ਕਿ ਨਹੀਂ ਬਾਈ।
ਹਾਂ ਹਾਂ, ਮੋੜਦੇ ਨਹੀਂ।
ਹੂੰ ਜਾਇਜ਼ ਮੁੱਲ ਨਾਲ ਵਹਿੜਾਂ ਦੇ ਦਿਆਂਗੇ। ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।